ਨੈਸ਼ਨਲ ਮੀਡੀਆ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਵੇਲੇ ਤੋਂ ਲੈ ਕੇ ਪੰਜਾਬੀਆਂ ਦੇ ਖਿਲਾਫ ਬੋਲਣ ਦਾ ਕੋਈ ਮੌਕਾ ਛੱਡਦਾ ਨਹੀਂ, ਉਦੋਂ ਫਿਰ ਹੋਰ ਵੀ ਮੌਕਾ ਵੱਡਾ ਹੋ ਜਾਂਦਾ ਕਿ ਜੇ ਕੋਈ ਪੰਜਾਬੀ ਤਾਂ ਹੋਵੇ ਹੀ, ਨਾਲ ਪੱਗ ਵੀ ਬੰਨੀ ਹੋਵੇ, ਦਸਤਾਰ ਵੀ ਸਜਾਈ ਜਾਵੇ।
ਹੂੰ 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 ਬਿਲਕੁਲ। ਹੂੰ
ਸੋ ਇਸ ਵੱਡੇ ਪੱਤਰਕਾਰ ਨੇ ਪਹਿਲਾਂ Diljit ਤੇ ਆਪਣੇ ਪ੍ਰੋਗਰਾਮ ਦੇ ਵਿੱਚ ਸਵਾਲ ਚੁੱਕੇ। ਉਹਨੇ ਕਿਹਾ ਕਿ Diljit ਤਾਂ ਗਾਉਂਦਾ ਜੀ ਗਾਣੇ ਜਿਹੜੇ ਨੇ ਦਾਰੂ ਵਾਲੇ ਤੇ ਹਥਿਆਰਾਂ ਮਾਰ ਕੁੱਟ ਵਾਲੇ, ਕਹਿੰਦੇ ਕਿ ਇਸ ਤੋਂ ਬਿਨਾਂ ਵੀ, ਇਹਨੇ ਦੋਨਾਂ ਟੌਪਿਕ ਤੋਂ ਬਿਨਾਂ, ਦਾਰੂ ਤੇ ਹਥਿਆਰਾਂ ਤੋਂ ਬਿਨਾਂ, ਕਿ Diljit ਕੋਈ ਆਪਣਾ ਗਾਣਾ ਹਿੱਟ ਕਰਾ ਕੇ ਦਿਖਾਵੇ। Diljit ਨੇ ਵੀ ਕਹਿਤਾ ਕਿ ਬਾਈ ਸਾਹਿਬ, ਮੇਰੇ ਇਹ ਗਾਣੇ ਸੁਣੋ ਤੁਸੀਂ ਜਾ ਕੇ, ਜੇ ਤੁਹਾਨੂੰ ਲੱਗਦਾ ਕਿ ਇਕੱਲੇ ਸ਼ਾਇਦ ਮੇਰੇ ਇਹੀ ਗਾਣੇ ਹਿੱਟ ਨੇ, ਮੇਰੇ ਬਹੁਤ ਸਾਰੇ ਗੀਤ ਨੇ ਜਿਹੜੇ ਹਿੱਟ ਨੇ ਦਾਰੂ ਤੇ ਹਥਿਆਰਾਂ ਦੀ ਗੱਲ ਕੀਤੇ ਬਿਨਾਂ ਵੀ।
ਹੂੰ
पटियाला पेग से ज़्यादा स्ट्रीम करते हैं स्पॉटिफाई पे। तो जो आपका चैलेंज है वो तो वैसे ही बेकार हो गया, क्योंकि मेरा ऑलरेडी बहुत सारे गाने हैं जो हिट हैं।
ਕਰਨ ਔਜਲਾ ਤੇ ਵੀ Negative ਪੱਖ ਰੱਖਿਆ ਤੇ ਉਹ ਭਾਈ ਸਾਹਿਬ ਨੇ 52 ਬਾਰ BARS ਸਮਝ ਕੇ ਉਹ ਕਹਿੰਦੇ ਕਿ ਲੈ, ਕਰਨ ਔਜਲਾ ਤਾਂ ਇਹ ਬਾਰ ਦੀ ਗੱਲ ਕਰਦਾ, ਇਹ ਤਾਂ ਦਾਰੂ ਦੀ ਗੱਲ ਹੋ ਰਹੀ ਹੈ।
ਹੂੰ
ਤੇ ਔਜਲੇ ਨੇ ਵੀ ਫੇਰ ਭਾਈ ਸਾਹਿਬ ਨੂੰ ਜਵਾਬ ਦਿੱਤਾ ਤੇ ਉਹ ਕਹਿੰਦਾ, ਭਾਈ ਸਾਹਿਬ, ਕਹਿੰਦਾ ਇੱਕ ਵੱਡਾ ਪੱਤਰਕਾਰ ਨੇ ਇਹ ਸਵਾਲ ਚੁੱਕਿਆ ਤੇ ਕਹਿੰਦਾ ਉਹ ਮੇਰੇ ਬਾਰਜ਼ ਨੂੰ ਦੂਸਰਾ ਬੀਅਰ ਬਾਰ ਵਾਲੀ ਗੱਲ ਸਮਝ ਗਿਆ ਜਾਂ ਦਾਰੂ ਵਾਲੀ ਬਾਰ ਵਾਲੀ ਗੱਲ ਸਮਝ ਗਿਆ।
ਹੂੰ
करण औजला ने अपने कॉन्सर्ट में गाए 52 बार्स। वो बार वो वाले नहीं है, वो बार रैप वाले बार्स हैं। भाईजान, क्या सिस्टम चल रहा है?
ਸਿੰਗਰ ਬਹੁਤ ਨੇ ਹਿੰਦੀ ਦੇ ਵਿੱਚ, ਬਾਲੀਵੁੱਡ 'ਚ ਬਹੁਤ ਨੇ ਜਿਹੜੇ ਸ਼ਰਾਬ ਤੇ ਹਥਿਆਰਾਂ ਤੇ ਗਾਣੇ ਵੱਜਦੇ ਨੇ, ਤੁਸੀਂ ਉਹਨਾਂ ਦੇ ਉੱਤੇ ਤਾਂ ਕਦੇ ਸਵਾਲ ਖੜਾ ਨਹੀਂ ਕੀਤਾ।
ਬਿਲਕੁਲ। ਹੂੰ
ਪਿੱਛੇ ਜੇ ਐਨੀਮਲ ਮੂਵੀ ਆਈ ਸੀ, ਉਹ ਤਾਂ ਬੜਾ ਵਿਵਾਦ ਛਿੜਿਆ ਸੀਗਾ ਕਿ ਵੀ ਬਹੁਤ ਜ਼ਿਆਦਾ ਵਾਇਲੈਂਸ ਦਿਖਾਇਆ ਗਿਆ। ਉਸ ਤੇ ਤਾਂ ਭਾਈ ਸਾਹਿਬ ਦਾ ਮੈਨੂੰ ਲੱਗਦਾ ਨਹੀਂ ਕੁਝ ਕੀਤਾ ਹੋਣਾ। ਬਹੁਤ ਸਾਰੇ ਗੀਤ ਨੇ,
ਅਕਸਰ ਹਾਲੀਵੁੱਡ ਬਾਲੀਵੁੱਡ ਦੇ ਵਿੱਚ ਅਜਿਹੀਆਂ ਮੂਵੀਆਂ ਗਾਣੇ ਸ਼ੂਟ ਹੁੰਦੇ ਰਹਿੰਦੇ ਆ, ਬਣਦੇ ਆ।
ਹਾਂ,
ਕਬੀਰ ਸਿੰਘ ਵਰਗੀਆਂ ਫਿਲਮਾਂ ਸ਼ਰੇਆਮ ਦਾਰੂ ਪ੍ਰਮੋਟ ਹੋਈ ਉਹ 'ਚ।
ਬਹੁਤ ਬਹੁਤ ਕੁਝ ਹੈ ਉੱਥੇ ਤਾਂ ਸ਼ਰੇਆਮ ਤੁਸੀਂ ਸਾਰਾ ਕੁਝ ਦਿਖਾ ਰਹੇ ਹੋ, ਪਰ ਉੱਥੇ ਤੁਹਾਡੀ ਜ਼ੁਬਾਨ ਫਿਰ ਖੁੱਲ੍ਹਦੀ ਨਹੀਂ ਹੈ। ਪੰਜਾਬੀ ਸਿੰਗਰ ਨੂੰ ਟਾਰਗੇਟ ਕਰਨ ਦੇ ਲਈ ਹੀ ਤੁਸੀਂ ਹੈਗੇ ਹੋ, ਆਪਾਂ ਤਾਂ ਇਹ ਕਹਾਂਗੇ, ਤੇ ਫਿਰ ਤੁਹਾਨੂੰ ਸਿਰਫ ਇਹੀ ਦੀਂਦੇ ਆ, ਸਿਰਫ ਤੁਹਾਨੂੰ ਪੰਜਾਬੀ ਦੀਂਦੇ ਨੇ, ਪੰਜਾਬੀ ਸਿੰਗਰ ਦੀਂਦੇ ਨੇ ਤੇ ਉਹਨਾਂ ਦੇ ਗਾਏ ਕੁਝ ਕੁ ਸ਼ਰਾਬ ਤੇ ਹਥਿਆਰਾਂ ਵਾਲੇ ਗੀਤ ਦਿਖ ਜਾਂਦੇ ਨੇ।
ਰਾਹੁਲ ਜੀ, ਇੱਕ ਪੱਤਰਕਾਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਟਰੋਲ ਕੀਤਾ ਜਾ ਰਿਹਾ। ਉਸ ਪੱਤਰਕਾਰ ਨੂੰ ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਜਦੋਂ ਕਰਨ ਔਜਲਾ ਦੇ ਪ੍ਰੋਗਰਾਮ ਨੂੰ ਲੈ ਕੇ ਕਾਫੀ ਟਿੱਪਣੀਆਂ ਕੀਤੀਆਂ ਗਈਆਂ ਸੀ ਜਾਂ Diljit Dosanjh ਨੂੰ ਲੈ ਕੇ ਟਿੱਪਣੀਆਂ ਕੀਤੀਆਂ ਗਈਆਂ ਸੀ, ਤੇ ਪਹਿਲਾਂ ਵੀ ਚਰਚਾ ਦੇ ਵਿੱਚ ਰਿਹਾ, ਤੇ ਹੁਣ ਉਹ ਆਪਣੇ ਹੀ ਬਿਆਨਾਂ ਦੇ ਉੱਤੇ ਟਰੋਲ ਹੋ ਰਹੇ ਨੇ।
ਹਾਂ ਬਿਲਕੁਲ ਰਾਜਦੀਪ, ਹੋ ਰਹੇ ਨੇ, ਕਿਉਂਕਿ ਜਿਹੜੀ ਹੁਣ ਇਹਨਾਂ ਦੀ ਫੈਨ ਫੋਲੋਇੰਗ ਆ ਨਾ, ਜਿਹੜੇ ਫੈਨ ਆਰਮੀ ਆ, Diljit ਤੇ ਕਰਨ ਔਜਲੇ ਦੀ, ਤੇ ਉਹ ਹੁਣ ਪੂਰਾ ਟਰੋਲ ਉਸ ਪੱਤਰਕਾਰ ਨੂੰ ਕਰ ਰਹੀ ਹੈ ਸੋਸ਼ਲ ਮੀਡੀਆ ਤੇ।
ਹੂੰ
ਪੱਤਰਕਾਰ ਵੀ ਬਹੁਤ ਵੱਡਾ, ਬਹੁਤ ਸਾਰੇ ਲੋਕ ਜਾਣਦੇ ਨੇ ਕਿਉਂਕਿ ਕਿਹਦੀਆਂ ਹੁਣ ਸ਼ਾਰਟਸ ਰੀਲਸ ਪੈ ਰਹੀਆਂ ਨੇ, ਮੀਮਸ ਪੈ ਰਹੇ ਨੇ, ਤੇ ਇੱਕ ਵੱਡੇ ਨੈਸ਼ਨਲ TV ਦਾ ਵੱਡਾ ਪੱਤਰਕਾਰ ਪਹਿਲੇ ਨੰਬਰ ਵਾਲਾ।
ਹੂੰ
ਤੇ ਪਰ ਗੱਲ ਇਹ ਹੈ ਨਾ ਕਿ ਜਿਸ ਤਰੀਕੇ ਦੇ ਨਾਲ ਦੌਰ ਚੱਲ ਰਿਹਾ ਸੀ ਕਿ ਦੋਨਾਂ, Diljit ਨੇ ਵੀ ਦੇਖੋ ਇੰਡੀਆ ਦਾ ਟੂਰ ਲਾਇਆ ਤੇ ਕਰਨ Aujla ਵੀ ਇੰਡੀਆ ਦੇ ਟੂਰ ਤੇ ਹੈ।
ਹੂੰ
ਬਹੁਤ ਸਾਰੀਆਂ ਗੱਲਾਂ ਪੋਜ਼ਿਟਿਵ ਦੇ ਵਿੱਚ ਇਹਨਾਂ ਦੋਨਾਂ ਦੇ ਪ੍ਰਤੀ ਹੋਈਆਂ, ਪਰ ਕੁਝ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੇ Negative ਗੱਲਾਂ ਕੱਢਣੀਆਂ ਹੁੰਦੀਆਂ ਨੇ।
ਹੂੰ
ਤੇ ਖਾਸ ਕਰਕੇ ਤੁਹਾਨੂੰ ਪਤਾ ਕਿ ਨੈਸ਼ਨਲ ਮੀਡੀਆ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਵੇਲੇ ਤੋਂ ਲੈ ਕੇ ਪੰਜਾਬੀਆਂ ਦੇ ਖਿਲਾਫ ਬੋਲਣ ਦਾ ਕੋਈ ਮੌਕਾ ਛੱਡਦਾ ਨਹੀਂ, ਤੇ ਉਦੋਂ ਫਿਰ ਹੋਰ ਵੀ ਮੌਕਾ ਵੱਡਾ ਹੋ ਜਾਂਦਾ ਕਿ ਜੇ ਕੋਈ ਪੰਜਾਬੀ ਤਾਂ ਹੋਵੇ ਹੀ, ਨਾਲ ਪੱਗ ਵੀ ਬੰਨੀ ਹੋਵੇ, ਦਸਤਾਰ ਵੀ ਸਜਾਈ ਜਾਵੇ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਸੋ ਇਸ ਵੱਡੇ ਪੱਤਰਕਾਰ ਨੇ ਪਹਿਲਾਂ Diljit ਤੇ ਆਪਣੇ ਪ੍ਰੋਗਰਾਮ ਦੇ ਵਿੱਚ ਸਵਾਲ ਚੁੱਕੇ।
ਹੂੰ
ਉਹਨੇ ਕਿਹਾ ਕਿ Diljit ਤਾਂ ਗਾਉਂਦਾ ਜੀ ਗਾਣੇ ਜਿਹੜੇ ਨੇ ਦਾਰੂ ਵਾਲੇ ਤੇ ਹਥਿਆਰਾਂ ਮਾਰ ਕੁੱਟ ਵਾਲੇ, ਕਹਿੰਦੇ ਕਿ ਇਸ ਤੋਂ ਬਿਨਾਂ ਵੀ, ਇਹਨੇ ਦੋਨਾਂ ਟੌਪਿਕ ਤੋਂ ਬਿਨਾਂ, ਦਾਰੂ ਤੇ ਹਥਿਆਰਾਂ ਤੋਂ ਬਿਨਾਂ, ਕਿ Diljit ਕੋਈ ਆਪਣਾ ਗਾਣਾ ਹਿੱਟ ਕਰਾ ਕੇ ਦਿਖਾਵੇ। ਤੇ ਫਿਰ ਪਿਛਲੇ ਸ਼ੋਅ ਦੇ ਵਿੱਚ Diljit ਬੋਲਿਆ ਤੇ Diljit ਨੇ ਦੱਸਿਆ ਕਿ ਜਿਹੜੇ ਮੇਰੇ ਆਹ ਗਾਣੇ ਨੇ ਤੇ ਉਹਨਾਂ ਦਾ ਦਾਰੂ ਤੇ ਹਥਿਆਰਾਂ ਦਾ ਜ਼ਿਕਰ ਹੀ ਨਹੀਂ ਹੈ।
ਹੂੰ
ਜਿਵੇਂ ਲਵਰ ਉਹਨੇ ਦੱਸਿਆ, ਲਵਰ ਦੇ ਵਿੱਚ ਕਿਹੜੀ ਦਾਰੂ ਦੀ ਗੱਲ ਕੀਤੀ ਹੈ ਉਹਨੇ, ਕਿਹੜੇ ਹਥਿਆਰ ਦੀ ਗੱਲ ਕੀਤੀ ਹੈ, ਪਿਆਰ ਦੀ ਗੱਲ ਕੀਤੀ ਹੈ, ਉਹ ਗਾਣਾ ਉਹਦਾ ਸੁਪਰ ਹਿੱਟ ਹੈ।
ਹੂੰ
ਹੋਰ ਪੁਰਾਣੇ ਗਾਣੇ ਲੈ ਲਓ, ਨੱਚਦੀਆਂ ਅੱਲ੍ਹੜ ਕੁਆਰੀਆਂ, ਕਿੰਨੇ ਜ਼ਿਆਦਾ ਸੁਪਰ ਹਿੱਟ ਗਾਣੇ ਨੇ। ਮਤਲਬ ਜ਼ਰੂਰੀ ਨਹੀਂ ਕਿ ਪੰਜ ਤਾਰਾ ਤੇ ਜਿਹੜਾ ਦੂਸਰੇ ਗੀਤ ਨੇ ਹਥਿਆਰਾਂ ਵਾਲੇ, ਕਿ ਸਿਰਫ ਉਹਨਾਂ ਕਰਕੇ Diljit ਜਾਣਿਆ ਜਾਂਦਾ।
ਹੂੰ
ਸੋ Diljit ਨੇ ਢੁਕਵਾਂ ਜਵਾਬ ਉਸ ਮਹਾਨ ਪੱਤਰਕਾਰ ਸਾਹਿਬ ਨੂੰ ਦਿੱਤਾ ਤੇ ਮੈਨੂੰ ਲੱਗਦਾ ਕਿ ਹੁਣ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਮਝ ਆ ਗਈ ਹੋਣੀ ਆ, ਕਿਉਂਕਿ ਦੇਖੋ ਤੁਸੀਂ ਬੋਲ ਤਾਂ ਲੈਂਦੇ ਹੋ, ਪਰ ਤੁਹਾਨੂੰ ਇਹ ਲੱਗਦਾ ਕਿ ਖਨੀ ਇਸ ਸਿੰਗਰ ਦੇ ਦੋ ਹੀ ਗੀਤ ਨੇ।
ਹੂੰ
ਤੁਸੀਂ ਐਡੇ ਵੱਡੇ ਪੱਤਰਕਾਰ ਹੋ, ਤੁਸੀਂ ਸ਼ਾਮ ਦਾ ਪ੍ਰਾਈਮ ਟਾਈਮ ਦੇ ਵਿੱਚ ਐਡਾ ਵੱਡਾ ਪ੍ਰੋਗਰਾਮ ਦਿੰਦੇ ਹੋ, ਤੇ ਉਸ ਦੇ ਵਿੱਚ ਜੇ ਤੁਸੀਂ ਕੋਈ ਸਬਜੈਕਟ ਚੂਜ਼ ਕਰਦੇ ਹੋ ਤਾਂ ਤੁਸੀਂ ਪੂਰਾ ਸਟੱਡੀ ਕਰਦੇ ਹੋ ਦਿਨ ਭਰ, 3-4 ਘੰਟੇ ਤਾਂ ਤੁਸੀਂ ਘੱਟੋ ਘੱਟ ਲਾਉਂਦੇ ਹੋ ਉਸ 'ਤੇ, ਹੈ ਨਾ, ਕਿ ਮੈਂ ਇਹਦਾ ਪੂਰਾ ਨਿਚੋੜ ਕੱਢਾਂ।
ਹੂੰ ਬਿਲਕੁਲ। ਹੂੰ
Diljit ਤੇ ਬੋਲਣ ਦੇ ਲਈ ਕਿਉਂ ਨਹੀਂ ਤੁਸੀਂ ਸਟੱਡੀ ਕੀਤੀ ਉਸ ਦੇ ਬਾਰੇ ਕਿ ਉਹਦੇ ਸਿਰਫ ਪੰਜ ਤਾਰਾ ਵਰਗੇ ਗਾਣੇ ਹਿੱਟ ਨੇ ਜਾਂ ਹੋਰ ਲਵਰ ਨੇ ਜਿਹੜੇ ਦੂਸਰੇ ਹੋਰ ਬਹੁਤ ਸਾਰੇ ਗੀਤ ਨੇ ਕਿ ਉਹ ਵੀ ਬਹੁਤ ਜ਼ਿਆਦਾ ਹਿੱਟ ਨੇ।
ਹੂੰ ਹੂੰ ਬਿਲਕੁਲ।
ਤੋ ਇਸ ਤਰੀਕੇ ਦੇ ਨਾਲ ਕਰਨੀ ਚਾਹੀਦੀ ਸੀਗੀ ਰਿਸਰਚ, ਪਰ ਨਹੀਂ ਕੀਤੀ, ਤੇ ਉਹ ਨਾ ਰਿਸਰਚ ਕਰਨ ਦਾ ਨਤੀਜਾ ਹੁਣ ਇਹ ਹੈ ਕਿ ਭਾਈ ਸਾਹਿਬ ਟਰੋਲ ਹੋ ਰਹੇ ਨੇ।
ਹੂੰ
ਹੁਣ Diljit ਨੇ ਵੀ ਕਹਿ ਤਾ ਕਿ ਭਾਈ ਸਾਹਿਬ ਮੇਰੇ ਇਹ ਗਾਣੇ ਸੁਣੋ ਤੁਸੀਂ ਜਾ ਕੇ, ਜੇ ਤੁਹਾਨੂੰ ਲੱਗਦਾ ਕਿ ਇਕੱਲੇ ਸ਼ਾਇਦ ਮੇਰੇ ਇਹੀ ਗਾਣੇ ਹਿੱਟ ਨੇ, ਮੇਰੇ ਬਹੁਤ ਸਾਰੇ ਗੀਤ ਨੇ ਜਿਹੜੇ ਹਿੱਟ ਨੇ ਦਾਰੂ ਤੇ ਹਥਿਆਰਾਂ ਦੀ ਗੱਲ ਕੀਤੇ ਬਿਨਾਂ ਵੀ।
ਹੂੰ ਬਿਲਕੁਲ।
ਅੱਛਾ, ਫਿਰ ਥੋੜ੍ਹਾ ਜਿਹਾ ਸਮਾਂ ਹੋਇਆ ਕਿ ਫਿਰ ਇਹਨਾਂ ਨੇ ਇਸ ਤੋਂ ਪਹਿਲਾਂ Karan Aujla ਤੇ ਵੀ Negative ਪੱਖ ਰੱਖਿਆ।
ਹੂੰ
ਕਰਨ Aujla ਦਾ ਇੱਕ ਗੀਤ ਹੈ 52 ਬਾਰਸ, 52 ਬਾਰਸ ਜੇ ਆਪਾਂ ਊਂ ਵੈਸੇ ਗੱਲ ਕਰੀਏ, ਤੇ ਉਹ ਭਾਈ ਸਾਹਿਬ ਨੇ 52 ਬਾਰ BARS ਸਮਝ ਕੇ ਉਹ ਕਹਿੰਦੇ ਕਿ ਲੈ ਕਰਨ Aujla ਤਾਂ ਇਹ ਬਾਰ ਦੀ ਗੱਲ ਕਰਦਾ, ਇਹ ਤਾਂ ਦਾਰੂ ਦੀ ਗੱਲ ਹੋ ਰਹੀ ਹੈ, ਹੈਂ।
ਹੂੰ ਹੂੰ
ਤੇ ਉਹਨੇ ਫੇਰ ਮਤਲਬ Negative ਪੱਖ ਰੱਖਣ ਦੀ ਕੋਸ਼ਿਸ਼ ਕੀਤੀ Aujla ਦੀ, ਤੇ ਔਜਲੇ ਨੇ ਵੀ ਫੇਰ ਭਾਈ ਸਾਹਿਬ ਨੂੰ ਜਵਾਬ ਦਿੱਤਾ।
ਹੂੰ ਬਿਲਕੁਲ। ਹੂੰ
ਤੇ ਉਹ ਕਹਿੰਦਾ ਭਾਈ ਸਾਹਿਬ ਕਹਿੰਦਾ ਇੱਕ ਵੱਡਾ ਪੱਤਰਕਾਰ ਨੇ ਇਹ ਸਵਾਲ ਚੁੱਕਿਆ ਤੇ ਕਹਿੰਦਾ ਉਹ ਮੇਰੇ ਬਾਰਜ਼ ਨੂੰ ਦੂਸਰਾ ਬੀਅਰ ਬਾਰ ਵਾਲੀ ਗੱਲ ਸਮਝ ਗਿਆ ਜਾਂ ਦਾਰੂ ਵਾਲੀ ਬਾਰ ਵਾਲੀ ਗੱਲ ਸਮਝ ਗਿਆ।
ਹੂੰ
ਤੇ ਉਹ ਦੱਸਦਾ ਫਿਰ ਕਿ ਯਾਰ ਇਹ 52 ਬਾਰਜ਼ ਉਹ ਨਹੀਂ, 52 ਬਾਰਜ਼ ਮਿਊਜ਼ਿਕ ਵਾਲੇ ਬਾਰਜ਼ ਨੇ। ਹੁਣ ਜਦੋਂ ਮਿਊਜ਼ਿਕ ਦੇ ਵਿੱਚ ਜਾਂਦੇ ਆ ਨਾ ਤੁਸੀਂ, ਉਹਦੇ ਵਿੱਚ ਨਾ ਜਿਹੜੀ ਲੈਂਗੁਏਜ ਆ ਮਿਊਜ਼ਿਕ ਦੀ, ਤੇ ਉਸ ਦੇ ਵਿੱਚ ਇੱਕ ਬਾਰ ਗਿਣਿਆ ਜਾਂਦਾ।
ਹੂੰ
ਜੇ ਤੁਸੀਂ 1 2 3 ਕਰਕੇ ਜੇ ਚਾਰ ਜਿਹੜੇ ਹੁੰਦੇ ਨੇ ਧੁਨਾਂ ਤੁਹਾਡੀਆਂ ਵੱਜ ਗਈਆਂ, ਟਰੈਕ ਵੱਜ ਗਏ, ਤਾਂ ਉਹ ਇੱਕ ਬਾਰ ਆ ਜਾਂਦਾ।
ਹੂੰ
ਤੋ ਇਸੇ ਤਰੀਕੇ ਨਾਲ ਜਦੋਂ ਰਿਪੀਟ ਹੋਈ ਜਾਂਦੀਆਂ, ਅੱਗੇ ਹੋਰ ਰਿਪੀਟ ਹੋਈ ਜਾਂਦੀਆਂ, ਤੇ ਉਹ ਬਾਰਜ਼ ਵਧੀ ਜਾਂਦੇ ਆ। ਸੋ ਜਿਹੜੇ ਬਾਰ ਵਾਲਾ ਨਾ, ਇਹ ਮਿਊਜ਼ਿਕ ਦੀ ਲੈਂਗੁਏਜ ਆ, ਤੇ ਮਿਊਜ਼ਿਕ ਦੀ ਲੈਂਗੁਏਜ ਦੇ ਵਿੱਚ ਜੇ 1 2 3 4 ਕਰਕੇ 4 ਬੀਟਾਂ ਆ ਗਈਆਂ, ਮਤਲਬ ਇੱਕ ਬਾਰ ਬਣ ਜਾਂਦਾ।
ਹੂੰ ਹੂੰ ਠੀਕ ਹੈ।
ਮਤਲਬ ਜਿਹੜਾ 52 ਬਾਰਜ਼ ਵਾਲਾ ਜਿਹੜਾ ਗੀਤ ਸੀਗਾ ਕਰਨ ਔਜਲੇ ਦਾ, ਉਹਦੇ 'ਚ 52 ਬਾਰਜ਼ ਕੀਤੇ ਹੋਏ ਸੀ ਵੀ ਜੀ ਇੱਕ ਬਾਰ ਦੇ ਵਿੱਚ 4 ਬੀਟਾਂ ਹੈ, ਤਾਂ ਤੁਸੀਂ ਉਹ ਦੇਖ ਲਓ 52 ਬਾਰਜ਼ ਦੇ ਵਿੱਚ ਉਹ ਗੀਤ ਗਾਇਆ ਗਿਆ ਸੀ।
ਹੂੰ ਹੂੰ ਹੂੰ
ਤੇ ਉਹ ਭਾਈ ਸਾਹਿਬ ਨੂੰ ਲੱਗਿਆ ਕਿ ਯਾਰ ਇਹ ਤਾਂ 52 ਬਾਰਜ਼ ਦੀ ਗੱਲ ਕਰ ਰਿਹਾ, ਇੰਨੀਆਂ ਬਾਰਜ਼, ਇਹ ਫੇਰ ਸ਼ਰਾਬ ਦੀ ਗੱਲ ਕਰ ਰਿਹਾ। ਸੋ ਉਹਨੇ ਫੇਰ ਸਟੱਡੀ ਨਹੀਂ ਕੀਤੀ Diljit ਵਾਂਗੂ, ਤੇ ਫੇਰ ਐਸੇ ਤਰੀਕੇ ਨਾਲ Negative ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਕਰਨ ਔਜਲੇ ਨੂੰ, ਤੇ ਉਹ ਵੀ ਗਲਤ ਹੋ ਗਿਆ।
ਹੂੰ
ਤੇ ਫਿਰ ਉਹ ਵੀ ਕਰਨ ਔਜਲੇ ਨੇ ਫਿਰ ਸਟੇਜ ਸ਼ੋਅ ਦੇ ਦੌਰਾਨ ਹੀ ਦੱਸਿਆ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਭਾਈ ਸਾਹਿਬ ਸਾਡੇ ਮਿਊਜ਼ਿਕ ਵਾਲੇ ਬਾਰਜ਼ ਨੂੰ ਇਹ ਬਾਰ ਸਮਝ ਗਏ ਸ਼ਰਾਬ ਦਾਰੂ ਵਾਲੀ, ਤੇ ਪਰ ਇੱਦਾਂ ਨਹੀਂ ਕਰਨਾ ਚਾਹੀਦਾ।
ਹੂੰ
ਜੇ ਕੋਈ ਹੋਰ ਸਿੰਗਰ ਬਹੁਤ ਨੇ ਹਿੰਦੀ ਦੇ ਵਿੱਚ, ਬਾਲੀਵੁੱਡ 'ਚ ਬਹੁਤ ਨੇ ਜਿਹੜੇ ਸ਼ਰਾਬ ਤੇ ਹਥਿਆਰਾਂ ਤੇ ਗਾਣੇ ਵੱਜਦੇ ਨੇ, ਤੁਸੀਂ ਉਹਨਾਂ ਦੇ ਉੱਤੇ ਤਾਂ ਕਦੇ ਸਵਾਲ ਖੜਾ ਨਹੀਂ ਕੀਤਾ।
ਬਿਲਕੁਲ। ਹੂੰ ਹੂੰ
ਬਹੁਤ ਹੁਣ ਪਿੱਛੇ ਜੇ ਐਨੀਮਲ ਮੂਵੀ ਆਈ ਸੀ, ਉਹ ਤਾਂ ਬੜਾ ਵਿਵਾਦ ਛਿੜਿਆ ਸੀਗਾ ਕਿ ਵੀ ਬਹੁਤ ਜ਼ਿਆਦਾ ਵਾਇਲੈਂਸ ਦਿਖਾਇਆ ਗਿਆ ਉਸ 'ਤੇ, ਤਾਂ ਭਾਈ ਸਾਹਿਬ ਦਾ ਮੈਨੂੰ ਲੱਗਦਾ ਨਹੀਂ ਕੁਝ ਕੀਤਾ ਹੋਣਾ, ਜਾਂ ਹੋਰ ਬਹੁਤ ਸਾਰੇ ਨੇ, ਹੋਰ ਬਹੁਤ ਸਾਰੇ ਗੀਤ ਨੇ।
ਹੂੰ ਹੂੰ ਅਕਸਰ ਹਾਲੀਵੁੱਡ ਬਾਲੀਵੁੱਡ ਦੇ ਵਿੱਚ ਅਜਿਹੀਆਂ ਮੂਵੀਆਂ ਗਾਣੇ ਸ਼ੂਟ ਹੁੰਦੇ ਰਹਿੰਦੇ ਆ, ਬਣਦੇ ਆ।
ਹਾਂ,
ਕਬੀਰ ਸਿੰਘ ਵਰਗੀਆਂ ਫਿਲਮਾਂ ਸ਼ਰੇਆਮ ਦਾਰੂ ਪ੍ਰਮੋਟ ਹੋਈ ਉਹ 'ਚ।
ਬਹੁਤ ਬਹੁਤ ਕੁਝ ਹੈ ਉੱਥੇ ਤਾਂ ਸ਼ਰੇਆਮ ਤੁਸੀਂ ਸਾਰਾ ਕੁਝ ਦਿਖਾ ਰਹੇ ਹੋ, ਪਰ ਉੱਥੇ ਤੁਹਾਡੀ ਜ਼ੁਬਾਨ ਫਿਰ ਖੁੱਲ੍ਹਦੀ ਨਹੀਂ ਹੈ।
ਹੂੰ
ਪਰ ਕਿਉਂਕਿ ਤੁਸੀਂ ਪੰਜਾਬੀਆਂ ਨੂੰ ਟਾਰਗੇਟ ਕਰਨਾ, ਪੰਜਾਬੀ ਸਿੰਗਰ ਨੂੰ ਟਾਰਗੇਟ ਕਰਨ ਦੇ ਲਈ ਹੀ ਤੁਸੀਂ ਹੈਗੇ ਹੋ, ਆਪਾਂ ਤਾਂ ਇਹ ਕਹਾਂਗੇ, ਤੇ ਫਿਰ ਤੁਹਾਨੂੰ ਸਿਰਫ ਇਹੀ ਦਿੰਦੀ ਹੈ, ਸਿਰਫ ਤੁਹਾਨੂੰ ਪੰਜਾਬੀ ਦੀਂਦੇ ਨੇ, ਪੰਜਾਬੀ ਸਿੰਗਰ ਦੀਂਦੇ ਨੇ, ਤੇ ਉਹਨਾਂ ਦੇ ਗਾਏ ਕੁਛ ਕੁ ਸ਼ਰਾਬ ਤੇ ਹਥਿਆਰਾਂ ਵਾਲੇ ਗੀਤ ਦਿਖ ਜਾਂਦੇ ਨੇ, ਤੇ ਫਿਰ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ Negative ਕਰਨ ਦੀ ਕੋਸ਼ਿਸ਼ ਕਰਦੇ ਹੋ ਵੀ ਬਿਨਾਂ ਸਮਝੇ, ਬਿਨਾਂ ਪੜ੍ਹੇ, ਬਿਨਾਂ ਰਿਸਰਚ ਕੀਤੇ, ਤੇ ਫਿਰ ਇਹੀ ਕਾਰਨ ਹੈ ਕਿ ਇਸ ਵੇਲੇ ਇਹ ਵੱਡਾ ਪੱਤਰਕਾਰ ਹੈ ਜਿਹੜਾ ਉਹ ਸੋਸ਼ਲ ਮੀਡੀਆ ਤੇ ਟਰੋਲ ਹੋ ਰਿਹਾ, ਤੇ ਮੈਨੂੰ ਲੱਗਦਾ ਉਹ ਟਰੋਲਿੰਗ ਦੇਖ ਕੇ ਉਹਨੂੰ ਆਪਣੇ ਆਪ ਨੂੰ ਵੀ ਸ਼ਰਮਿੰਦਗੀ ਹੋਣੀ ਹੋਊਗੀ ਕਿ ਯਾਰ ਜੇ ਮੈਂ ਰਿਸਰਚ ਕਰਕੇ ਕੁਝ ਬੋਲਦਾ ਤਾਂ ਸ਼ਾਇਦ ਚੰਗਾ ਸੀਗਾ।
ਹੂੰ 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 ਜੀ।